ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ D C motors M C Qs। ਤਾਂ D C motor basically ਇੱਕ ਅਜਿਹੀ ਮਸ਼ੀਨ ਹੈ ਜਿਸ ਨੂੰ ਅਸੀਂ ਇਲੈਕਟ੍ਰੀਕਲ ਐਨਰਜੀ ਦਿੰਦੇ ਹਾਂ, ਇੱਕ D C supply ਦੇ ਰੂਪ ਵਿੱਚ ਇਲੈਕਟ੍ਰੀਕਲ ਐਨਰਜੀ ਦਿੰਦੇ ਹਾਂ ਔਰ ਉਸ ਤੋਂ ਮਕੈਨੀਕਲ ਪਾਵਰ ਪ੍ਰਾਪਤ ਕਰਦੇ ਹੈਗੇ ਹਾਂ। D C motor ਮੁੱਖ ਰੂਪ ਵਿੱਚ ਉਸ ਦੀ ਵਾਈਂਡਿੰਗ ਦੇ ਔਰ ਉਸ ਦੇ ਕਨੈਕਸ਼ਨ ਦੇ ਆਧਾਰ ਤੇ ਤਿੰਨ ਤਰ੍ਹਾਂ ਦੀ ਹੁੰਦੀ ਆ: D C shunt motor, D C series motor ਔਰ D C compound motor. ਤਾਂ ਇਹਨਾਂ ਮੋਟਰਾਂ ਦੀ ਵਾਈਂਡਿੰਗ ਔਰ ਉਹਨਾਂ ਦੇ ਕਨੈਕਸ਼ਨ ਦੇ ਆਧਾਰ ਤੇ ਇਸ ਨੂੰ ਅਸੀਂ ਅੱਗੇ ਵੀ, ਇਸ ਤੋਂ ਅੱਗੇ ਜਿਹੜੀਆਂ ਕੰਪਾਊਂਡ ਮੋਟਰ ਹੈ, ਉਹ ਵੀ ਉਸ ਦੀਆਂ ਅਲੱਗ-ਅਲੱਗ ਕਿਸਮਾਂ ਆ ਜਾਂਦੀਆਂ ਨੇ, ਜਿਸ ਤਰ੍ਹਾਂ long shunt, short shunt, commutative ਔਰ ਡਿਫਰੈਂਸ਼ੀਅਲ ਟਾਈਪ। ਸਾਡਾ ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈਗਾ, D C motor ਦਾ ਕੰਮ ਕਰਨ ਦਾ ਕੀ ਸਿਧਾਂਤ ਹੈ? ਯਾਨੀ ਕਿ ਇੱਕ D C motor ਦਾ ਪ੍ਰਿੰਸੀਪਲ ਕੀ ਹੈਗਾ? ਆਪਸ਼ਨ ਏ ਹੈਗੀਆਂ ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦੇ ਸਿਧਾਂਤ, ਬੀ ਇਲੈਕਟ੍ਰੋਮੈਗਨੈਟਿਕ ਡਰੈਗ ਹੈ, ਸੀ ਹੈਗਾ ਲੈਂਜ਼ ਲਾ ਹੈ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਬੀ ਹੈਗਾ ਆਪਸ਼ਨ, ਇਲੈਕਟ੍ਰੋਮੈਗਨੈਟਿਕ ਡਰੈਗ, ਇਸ ਸਿਧਾਂਤ ਦੇ ਉੱਪਰ D C motor ਕੰਮ ਕਰਦੀ ਹੈਗੀ ਆ। ਜੇ ਇਹਨੂੰ ਥੋੜ੍ਹਾ ਡਿਟੇਲ ਦੇ ਵਿੱਚ ਸਮਝਾਵਾਂ ਮੈਂ, ਤਾਂ D C motor ਜਿਹੜਾ ਇਲੈਕਟ੍ਰੋਮੈਗਨੈਟਿਕ ਡਰੈਗ ਦੀ ਗੱਲ ਕੀਤੀ ਹੈ, ਇਹ ਹੁੰਦਾ ਕੀ ਹੈ? D C motor ਜਿਸ ਦੇ ਵਿੱਚ ਫੀਲਡ ਵਾਈਂਡਿੰਗ ਆ ਗਿਆ, ਚੁੰਬਕੀ ਖੇਤਰ ਜਿਹੜਾ ਤਿਆਰ ਹੋਏਗਾ ਔਰ ਉਸ ਦੇ ਵਿੱਚ ਅਸੀਂ ਇੱਕ ਕੋਇਲ ਦਿਖਾਉਂਦੇ ਹਾਂ, ਕਿਉਂਕਿ ਆਰਮੇਚਰ ਦੇ ਉੱਪਰ ਨੰਬਰ ਆਫ ਕੋਇਲ ਹੁੰਦੀਆਂ ਨੇ। ਇੱਥੇ ਅਸੀਂ ਸਿਰਫ ਇੱਕ ਕੋਇਲ ਦੀ ਗੱਲ ਕਰਦੇ ਹਾਂ। ਜਨਰੇਟਰ ਦੇ ਕੇਸ ਦੇ ਵਿੱਚ ਅਸੀਂ ਆਰਮੇਚਰ ਨੂੰ ਘੁਮਾਉਂਦੇ ਹਾਂ, ਯਾਨੀ ਕਿ ਕੰਡਕਟਰ ਨੂੰ ਘੁਮਾਉਂਦੇ ਹਾਂ ਫੀਲਡ ਦੇ ਵਿੱਚ, ਲੇਕਿਨ ਮੋਟਰ ਦੇ ਕੇਸ ਦੇ ਵਿੱਚ ਕੀ ਆ, ਅਸੀਂ ਸਪਲਾਈ ਇਸ ਨੂੰ ਦਿੰਨੇ ਆ, ਕੋਇਲ ਨੂੰ, ਚੁੰਬਕੀ ਖੇਤਰ ਨੂੰ ਵੀ ਔਰ ਕੰਡਕਟਰ ਨੂੰ ਵੀ। ਇਲੈਕਟ੍ਰੋਮੈਗਨੈਟਿਕ ਡਰੈਗ ਦਾ ਮੀਨਸ ਹੈ ਕਿ ਜਦੋਂ ਚੁੰਬਕੀ ਖੇਤਰ ਦੇ ਵਿੱਚ ਜਿਹੜੀਆਂ ਫੀਲਡ ਪੋਲ ਨੇ, ਜਿਹੜੇ ਨਾਰਥ ਔਰ ਸਾਊਥ ਪੋਲ ਹੈ, ਇਹਨਾਂ ਦੇ ਵਿੱਚ ਜਦੋਂ ਅਸੀਂ ਇੱਕ ਕਰੰਟ ਲਿਜਾ ਰਿਹਾ ਕੰਡਕਟਰ, ਯਾਨੀ ਕਿ ਅਸੀਂ ਇਸ ਸਪਲਾਈ ਦੇ ਰਹੇ ਹਾਂ ਇਸ ਕੋਇਲ ਨੂੰ, ਕਰੰਟ ਲਿਜਾ ਰਹੇ ਕੰਡਕਟਰ ਨੂੰ ਚੁੰਬਕੀ ਖੇਤਰ ਦੇ ਵਿੱਚ ਰੱਖਦੇ ਹਾਂ, ਤਾਂ ਇਸ ਦੇ ਉੱਪਰ ਇੱਕ ਟਾਰਕ ਪੈਦਾ ਹੁੰਦਾ। ਜਿਹੜਾ ਕੰਡਕਟਰ ਹੈ, ਇਸ ਦੇ ਉੱਪਰ ਇੱਕ ਟਾਰਕ ਪੈਦਾ ਹੁੰਦਾ, ਜਿਹੜਾ ਮੇਨ ਫੀਲਡ ਹੈ ਉਹ ਇਸ ਨੂੰ ਬਾਹਰ ਵੱਲ ਧੱਕਣ ਦੀ ਕੋਸ਼ਿਸ਼ ਕਰਦਾ, ਬਾਹਰਲੀ ਸਾਈਡ ਨੂੰ ਆਪਣੇ ਚੁੰਬਕੀ ਖੇਤਰ ਚੋਂ ਬਾਹਰ ਧੱਕਣ ਦੀ ਕੋਸ਼ਿਸ਼ ਕਰਦਾ। ਤਾਂ ਇੱਥੇ ਅਸੀਂ ਇਸ ਨੂੰ ਸ਼ਾਫਟ ਦੇ ਉੱਪਰ ਇੱਕ ਅਰੇਂਜਮੈਂਟ ਕੀਤਾ ਹੁੰਦਾ, ਨੰਬਰ ਆਫ ਕੋਇਲ ਲਗਾ ਕੇ ਆਰਮੇਚਰ ਤਿਆਰ ਕਰ ਲੈਂਦੇ ਹਾਂ, ਤਾਂ ਇਹ ਜਿਹੜੀ ਕੋਇਲ ਬਾਹਰ ਨਹੀਂ ਨਿਕਲਦੀ, ਉਸ ਪੋਲ ਤੋਂ ਅੱਗੇ ਨਿਕਲ ਜਾਂਦੀ ਹੈ। ਤਾਂ ਇਸ ਦੇ ਵਿੱਚ ਜਿਹੜੀ ਰੋਟੇਸ਼ਨ ਹੈ ਉਹ ਕਲੋਕਵਾਈਜ਼ ਜਾਂ ਐਂਟੀ ਕਲੋਕਵਾਈਜ਼ ਮਿਲਦੀ ਹੈ, ਉਹ ਡਿਪੈਂਡ ਕਰਦੀ ਹੈ ਸਪਲਾਈ ਦੀ ਪੋਲੈਰਿਟੀ ਦੇ ਉੱਪਰ। ਕੰਡਕਟਰ ਜਾਂ ਇਸ ਕੋਇਲ ਦੇ ਉੱਪਰ ਜਿਹੜਾ ਇੱਕ ਟਾਰਕ ਪੈਦਾ ਹੋਇਆ ਕਲੋਕਵਾਈਜ਼ ਜਾਂ ਐਂਟੀ ਕਲੋਕਵਾਈਜ਼, ਇਸ ਨੂੰ ਪਤਾ ਕਰਨ ਦੇ ਲਈ ਅਸੀਂ ਫਲੈਮਿੰਗ ਲੈਫਟ ਹੈਂਡ ਰੂਲ ਦੀ ਵਰਤੋਂ ਕਰਦੇ ਹਾਂ, ਜਿਸ ਤੋਂ ਅਸੀਂ ਪਤਾ ਲਗਾਉਂਦੇ ਹਾਂ ਕਿ ਕੰਡਕਟਰ ਦਾ ਜਿਹੜਾ ਘੁਮਾਓ ਹੈਗਾ ਉਹ ਕਲੋਕਵਾਈਜ਼ ਹੈ ਜਾਂ ਐਂਟੀ ਕਲੋਕਵਾਈਜ਼। ਇਸ ਤਰ੍ਹਾਂ ਇੱਕ D C motor ਜਿਹੜੀ ਹੈਗੀ ਆ ਉਹ ਇਲੈਕਟ੍ਰੋਮੈਗਨੈਟਿਕ ਡਰੈਗ ਦੇ ਸਿਧਾਂਤ ਤੇ ਕੰਮ ਕਰਦੀ ਹੈਗੀ ਆ।
ਤਾਂ ਇਸ ਦੀ ਜਿਹੜੀ ਆਪਸ਼ਨ ਬੀ ਸਹੀ ਹੈ। ਸੈਕੰਡ ਕੁਐਸਚਨ ਹੈਗਾ, ਡੀਸੀ ਸੀਰੀਜ਼ ਮੋਟਰ ਨੂੰ ਚਲਾਉਣ ਸਮੇਂ, ਆਪਸ਼ਨ ਦਿੱਤੀਆਂ ਨੇ, ਏ ਹੈਗੀ ਆ ਲੋਡ ਦੀ ਕੋਈ ਜ਼ਰੂਰਤ ਨਹੀਂ, ਬੀ ਹੈਗਾ ਲੋਡ ਪਾਉਣਾ ਜ਼ਰੂਰੀ ਹੈ, ਸੀ ਸਟਾਰਟਰ ਦੀ ਜ਼ਰੂਰਤ ਨਹੀਂ ਔਰ ਡੀ ਉਪਰੋਕਤ ਕੋਈ ਨਹੀਂ। ਤਾਂ ਜਿਹੜੀ ਡੀਸੀ ਮੋਟਰ ਹੈਗੀ ਆ, ਡੀਸੀ ਸੀਰੀਜ਼ ਮੋਟਰ, ਇਸ ਦੀ ਜਿਹੜੀ ਫੀਲਡ ਕੋਇਲ ਆ ਉਹ ਆਰਮੇਚਰ ਦੇ ਸੀਰੀਜ਼ ਵਿੱਚ ਜੁੜੀ ਹੋਈ ਹੁੰਦੀ ਹੈ। ਜਿਸ ਤਰ੍ਹਾਂ ਇੱਥੇ ਸਾਈਡ ਤੇ ਮੈਂ ਦਿਖਾ ਦਿੰਦਾ, ਇਹ ਆਰਮੇਚਰ ਹੈ, ਕਾਰਬਨ ਬ੍ਰਸ਼ ਨੇ, ਔਰ ਜਿਹੜੀ ਫੀਲਡ ਵਾਈਂਡਿੰਗ ਹੈ ਉਹ ਮੋਟੀ ਤਾਰ ਤੇ ਘੱਟ ਟਰਨਾਂ ਦੀ ਹੁੰਦੀ ਹੈ, ਘੱਟ ਟਰਨਾਂ ਦੀ ਹੁੰਦੀ ਹੈ। ਆਰਮੇਚਰ ਔਰ ਫੀਲਡ ਵਾਈਂਡਿੰਗ, ਜਿਹੜੀ ਸੀਰੀਜ਼ ਵਾਈਂਡਿੰਗ ਤੇ ਆਰਮੇਚਰ ਦੀ ਵਾਈਂਡਿੰਗ ਦੋਨੋਂ ਸੀਰੀਜ਼ ਦੇ ਵਿੱਚ ਜੁੜੇ ਹੋਏ ਹੁੰਦੇ ਆ। ਤਾਂ ਇਸ ਤਰ੍ਹਾਂ ਜਿਹੜਾ ਆਰਮੇਚਰ ਔਰ ਜਿਹੜੀ ਫੀਲਡ ਵਾਈਂਡਿੰਗ ਆ, ਇਹਨਾਂ ਵਿੱਚੋਂ ਇੱਕੋ ਮਾਤਰਾ ਦਾ ਕਰੰਟ ਜਿਹੜਾ ਉਹ ਫਲੋ ਕਰਦਾ। ਤੇ ਜੇ ਫੀਲਡ ਕਰੰਟ ਦੀ ਮਾਤਰਾ ਘਟੇਗੀ ਜਿਹੜਾ ਫੀਲਡ ਦਾ, ਤਾਂ ਉਸ ਦੇ ਨਾਲ ਜਿਹੜਾ ਲੋਡ ਦਾ ਕਰੰਟ ਵੀ ਵਧੇ ਘਟੇਗਾ। ਤਾਂ ਇਸ ਗੁਣ ਦੇ ਕਾਰਨ ਹੀ ਜਿਹੜੀ ਮੋਟਰ ਦੀ ਸਪੀਡ ਤੇ ਵੀ ਇਫੈਕਟ ਪੈਂਦਾ ਹੈਗਾ। ਔਰ ਸਪੀਡ ਜੇ ਘਟਦੀ ਹੈ ਬਟ ਫੀਲਡ ਕਰੰਟ ਵਧਣ ਦੇ ਨਾਲ ਟਾਰਕ ਵੱਧ ਜਾਂਦਾ, ਜ਼ਿਆਦਾ ਟਾਰਕ ਮਿਲਦਾ। ਤਾਂ ਲੇਕਿਨ ਇਸੇ ਕਰਕੇ ਜਿਹੜਾ ਲੋਡ ਦੇ ਘਟ ਜਾਣ ਕਾਰਨ ਕਰੰਟ ਵੱਧ ਜੂਗਾ, ਇਸੇ ਕਰਕੇ ਜਿਹੜੀ ਮੋਟਰ ਹੈਗੀ ਆ ਉਹ ਜ਼ਿਆਦਾ ਸਪੀਡ ਪਕੜ ਲੈਂਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਮੋਟਰ ਨੂੰ ਵਿਦਆਊਟ ਲੋਡ ਨਹੀਂ ਚਲਾਉਣਾ ਚਾਹੀਦਾ। ਇੱਕ ਜਿਹੜੀ ਡੀਸੀ ਸੀਰੀਜ਼ ਮੋਟਰ ਹੈ ਉਹ ਬਿਨਾਂ ਲੋਡ ਤੋਂ ਨਹੀਂ ਚਲਾਈ ਜਾਂਦੀ, ਤਾਂ ਉਸਦੀ ਇੱਕ ਸਪੀਡ ਜਿਹੜੀ ਹੈ ਉਹ ਬਹੁਤ ਹੀ ਡੇਂਜਰਸ ਪੋਜੀਸ਼ਨ ਤੇ ਆ ਜਾਂਦੀ ਹੈ ਔਰ ਕਈ ਵਾਰ ਮੋਟਰ ਦੇ ਟੁੱਟਣ ਦਾ ਵੀ ਡਰ ਹੋ ਜਾਂਦਾ। ਤਾਂ ਇਸ ਦੀ ਜਿਹੜੀ ਆਪਸ਼ਨ ਹੈ ਉਹ ਬੀ ਹੈਗੀ ਹੈ, ਲੋਡ ਪਾਉਣਾ ਜ਼ਰੂਰੀ ਹੈ। ਤੀਸਰਾ ਕੁਐਸਚਨ ਹੈ, ਡੀਸੀ ਸ਼ੰਟ ਮੋਟਰ ਵਿੱਚ ਫੀਲਡ ਵਾਈਂਡਿੰਗ ਆਰਮੇਚਰ ਦੇ ਡੈਸ਼ ਵਿੱਚ ਜੁੜੀ ਹੋਈ ਹੁੰਦੀ ਹੈ। ਤਾਂ ਇੱਥੇ ਫੀਲਡ ਔਰ ਆਰਮੇਚਰ ਦੇ ਕਨੈਕਸ਼ਨ ਪੁੱਛੇ ਗਏ ਆ, ਕਿਸ ਤਰ੍ਹਾਂ ਜੁੜੇ ਹੁੰਦੇ ਆ। ਆਪਸ਼ਨ ਏ ਹੈਗੀ ਹੈ ਸੀਰੀਜ਼ ਵਿੱਚ, ਬੀ ਹੈਗੀ ਹੈ ਪੈਰਲਲ ਵਿੱਚ, ਸੀ ਉਪਰੋਕਤ ਦੋਨੋਂ ਔਰ ਡੀ ਉਪਰੋਕਤ ਕੋਈ ਨਹੀਂ। ਤਾਂ ਥੋੜ੍ਹਾ ਜਿਹਾ ਡੀਸੀ ਸ਼ੰਟ ਮੋਟਰ ਬਾਰੇ ਜਾਣ ਲਓ ਕਿ ਆਰਮੇਚਰ ਚਾਹੇ ਕੋਈ ਵੀ ਮੋਟਰ ਹੈ, ਚਾਹੇ ਉਹ ਸੀਰੀਜ਼ ਹੈ, ਸ਼ੰਟ ਹੈ, ਕੰਪਾਊਂਡ ਹੈ, ਆਰਮੇਚਰ ਸਾਰਿਆਂ ਦੇ ਵਿੱਚ ਹੀ ਹੋਏਗਾ, ਜਿਹੜਾ ਘੁੰਮਣ ਵਾਲਾ ਪਾਰਟ ਹੈ, ਰੋਟੇਟਿੰਗ ਪਾਰਟ ਹੈ। ਜਿਵੇਂ ਮੈਂ ਪਿਛਲੇ ਕੁਐਸਚਨ 'ਚ ਦੱਸਿਆ, ਸੀਰੀਜ਼ ਮੋਟਰ ਹੈ ਜਿਹੜੀ ਡੀਸੀ ਸੀਰੀਜ਼ ਮੋਟਰ ਹੈ, ਉਸ ਦੇ ਵਿੱਚ ਜਿਹੜੀ ਫੀਲਡ ਵਾਈਂਡਿੰਗ ਹੈ ਉਹ ਆਰਮੇਚਰ ਦੇ ਸੀਰੀਜ਼ ਵਿੱਚ ਹੁੰਦੀ ਹੈ। ਔਰ ਸ਼ੰਟ ਮੀਨਸ ਜਿਹੜਾ ਅਸੀਂ ਪੈਰਲਲ ਦੇ ਵਿੱਚ ਕਨੈਕਟ ਕਰਦੇ ਹਾਂ, ਜੋੜਦੇ ਹਾਂ, ਤਾਂ ਉਸ ਨੂੰ ਸ਼ੰਟ ਕਿਹਾ ਜਾਂਦਾ। ਤਾਂ ਇੱਥੇ ਜਿਹੜੀ ਸ਼ੰਟ ਵਾਈਂਡਿੰਗ ਹੈ ਉਹ ਆਰਮੇਚਰ ਦੇ ਪੈਰਲਲ ਵਿੱਚ ਕਨੈਕਟ ਹੁੰਦੀ ਹੈ, ਪੈਰਲਲ ਵਿੱਚ ਜੁੜੀ ਹੋਈ ਹੁੰਦੀ ਹੈ। ਤਾਂ ਇਸ ਤਰ੍ਹਾਂ ਜਿਹੜਾ ਕੁਐਸਚਨ ਹੈਗਾ, ਔਰ ਜਿਹੜੀ ਸ਼ੰਟ ਵਾਈਂਡਿੰਗ ਹੈ ਇਸ ਦੀ ਰੈਜ਼ਿਸਟੈਂਸ ਹਾਈ ਹੁੰਦੀ ਹੈ ਕਿਉਂਕਿ ਇਸਨੇ ਪੈਰਲਲ ਵਿੱਚ ਕਨੈਕਟ ਹੋਣਾ, ਤਾਂ ਜਿਹੜੀ ਸ਼ੰਟ ਵਾਈਂਡਿੰਗ ਹੈ ਇਹ ਬਰੀਕ ਤਾਰ ਔਰ ਜ਼ਿਆਦਾ ਟਰਨ ਦੀ ਹੁੰਦੀ ਹੈ। ਇਸ ਕਰਕੇ ਜਿਹੜੇ ਪੈਰਲਲ ਵਿੱਚ ਕਨੈਕਟ ਹੈ, ਤਾਂ ਆਨਸਰ ਜਿਹੜਾ ਸਾਡੇ ਕੋਲ ਹੈਗਾ ਉਹ ਬੀ ਆਪਸ਼ਨ ਹੈ ਕਿ ਪੈਰਲਲ ਵਿੱਚ ਡੀਸੀ ਸ਼ੰਟ ਮੋਟਰ ਵਿੱਚ ਫੀਲਡ ਵਾਈਂਡਿੰਗ ਆਰਮੇਚਰ ਦੇ ਪੈਰਲਲ ਵਿੱਚ ਜੁੜੀ ਹੋਈ ਹੁੰਦੀ ਹੈ।
ਚੌਥਾ ਕੁਐਸਚਨ, ਡੀਸੀ ਸੀਰੀਜ਼ ਮੋਟਰ ਵਿੱਚ ਫੀਲਡ ਵਾਈਂਡਿੰਗ ਆਰਮੇਚਰ ਦੇ ਡੈਸ਼ ਜੁੜੀ ਹੋਈ ਹੁੰਦੀ ਹੈ। ਇਹ ਪਹਿਲੇ ਸੈਕੰਡ ਕੁਐਸਚਨ ਦੇ ਵਿੱਚ ਹੀ ਕਲੀਅਰ ਹੋ ਗਿਆ ਸੀ ਕਿ ਫੀਲਡ ਵਾਈਂਡਿੰਗ ਜਿਹੜੀ ਕਿ ਮੋਟੀ ਤਾਰ ਔਰ ਘੱਟ ਟਰਨਾਂ ਦੀ ਹੁੰਦੀ ਹੈ, ਰੈਜ਼ਿਸਟੈਂਸ ਲੋ ਹੁੰਦੀ ਹੈ ਔਰ ਆਰਮੇਚਰ ਦੇ ਸੀਰੀਜ਼ ਵਿੱਚ ਜੁੜੀ ਹੁੰਦੀ ਹੈ। ਇਸੇ ਨਾਂ ਤੇ ਹੀ ਜਿਹੜੀ ਮੋਟਰ ਦਾ ਨਾਂ ਸੀਰੀਜ਼ ਮੋਟਰ ਹੁੰਦਾ। ਤਾਂ ਆਪਸ਼ਨ ਦੇ ਵਿੱਚ ਜਿਹੜਾ ਏ ਪੈਰਲਲ ਵਿੱਚ, ਬੀ ਸੀਰੀਜ਼, ਸੀ ਉਪਰੋਕਤ ਦੋਨੋਂ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਬੀ ਆਪਸ਼ਨ ਹੈ ਸੀਰੀਜ਼, ਉਹ ਇਸ ਦੀ ਸਹੀ ਹੈ। ਪੰਜਵਾਂ ਕੁਐਸਚਨ ਵੀ ਬੜਾ ਆਸਾਨ ਜਿਹਾ ਹੈਗਾ, ਪਹਿਲਾਂ ਹੀ ਕਲੀਅਰ ਹੋ ਚੁੱਕਿਆ ਕਿ ਡੀਸੀ ਸੀਰੀਜ਼ ਮੋਟਰ ਵਿੱਚ ਫੀਲਡ ਵਾਈਂਡਿੰਗ ਦੀ ਰੈਜ਼ਿਸਟੈਂਸ ਡੈਸ਼ ਹੁੰਦੀ ਹੈ। ਆਪਸ਼ਨ ਏ ਹੈਗੀ ਆ ਲੋ ਯਾਨੀ ਕਿ ਘੱਟ, ਬੀ ਹਾਈ ਯਾਨੀ ਕਿ ਵੱਧ, ਸੀ ਉਪਰੋਕਤ ਦੋਨੋਂ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਜਿਹੜੀ ਡੀਸੀ ਸੀਰੀਜ਼ ਮੋਟਰ ਹੈ, ਉਸ ਦੇ ਵਿੱਚ ਫੀਲਡ ਵਾਈਂਡਿੰਗ ਜਿਹੜੀ ਆ ਮੋਟੀ ਤਾਰ ਤੇ ਘੱਟ ਟਰਨਾਂ ਦੀ ਹੁੰਦੀ ਹੈ। ਤਾਂ ਜਦੋਂ ਕਿਸੇ ਵਾਇਰ ਦਾ ਜਿਹੜਾ ਡਾਇਆ ਅਸੀਂ ਵਧਾ ਦਿੰਦੇ ਹਾਂ ਜਾਂ ਸਾਈਜ਼ ਵਧਾ ਦਿੰਦੇ ਹਾਂ, ਮੋਟੀ ਕਰ ਦਿੰਦੇ ਹਾਂ ਤਾਰ, ਤਾਂ ਉਦੋਂ ਵੀ ਰੈਜ਼ਿਸਟੈਂਸ ਘਟਦੀ ਹੈ ਔਰ ਜਦੋਂ ਨੰਬਰ ਆਫ ਟਰਨ ਘਟਾ ਦਿੰਦੇ ਹਾਂ, ਉਦੋਂ ਵੀ ਰੈਜ਼ਿਸਟੈਂਸ ਘਟਦੀ ਹੈ। ਤਾਂ ਇੱਥੇ ਦੋਨੋਂ ਹੀ ਨੇ, ਫੀਲਡ ਵਾਈਂਡਿੰਗ ਮੋਟੀ ਤਾਰ ਤੇ ਘੱਟ ਟਰਨਾਂ ਦੀ ਹੁੰਦੀ ਹੈ, ਤਾਂ ਉਸਦੀ ਜਿਹੜੀ ਰੈਜ਼ਿਸਟੈਂਸ ਹੈ ਉਹ ਲੋ ਹੋਵੇਗੀ ਜਾਂ ਅਸੀਂ ਕਹਿ ਸਕਦੇ ਹਾਂ ਘੱਟ ਹੋਵੇਗੀ। ਤਾਂ ਆਪਸ਼ਨ ਏ ਸਹੀ ਹੈ ਪੰਜਵੇਂ ਦੀ। ਛੇਵਾਂ ਕੁਐਸਚਨ, ਡੀਸੀ ਸ਼ੰਟ ਮੋਟਰ ਵਿੱਚ ਫੀਲਡ ਵਾਈਂਡਿੰਗ ਦੀ ਰੈਜ਼ਿਸਟੈਂਸ ਡੈਸ਼ ਹੁੰਦੀ ਹੈ। ਤਾਂ ਜਿਹੜਾ ਡੀਸੀ ਸ਼ੰਟ ਮੋਟਰ ਦੇ ਵਿੱਚ ਫੀਲਡ ਵਾਈਂਡਿੰਗ ਪਹਿਲਾਂ ਦੱਸਿਆ ਸੀ ਕਿ ਬਰੀਕ ਤਾਰ ਤੇ ਜ਼ਿਆਦਾ ਟਰਨਾਂ ਦੀ ਹੁੰਦੀ ਹੈ ਔਰ ਆਰਮੇਚਰ ਦੇ ਪੈਰਲਲ ਵਿੱਚ ਕਨੈਕਟ ਹੁੰਦੀ ਹੈ, ਪਹਿਲੇ ਕੁਐਸਚਨ ਦੇ ਵਿੱਚ ਦੱਸਿਆ ਸੀਗਾ। ਤਾਂ ਇੱਥੇ ਦੋਨੋਂ ਹੀ ਨੇ, ਫੀਲਡ ਵਾਈਂਡਿੰਗ ਦੀ ਜਿਹੜੀ ਸ਼ੰਟ ਮੋਟਰ ਦੀ ਫੀਲਡ ਵਾਈਂਡਿੰਗ ਆ, ਉਸ ਦੀ ਤਾਰ ਬਰੀਕ ਹੋਣ ਕਰਕੇ ਰੈਜ਼ਿਸਟੈਂਸ ਜ਼ਿਆਦਾ ਹੋਏਗੀ ਔਰ ਨੰਬਰ ਆਫ ਟਰਨ ਨਾਲ ਹੋਰ ਰੈਜ਼ਿਸਟੈਂਸ ਵਧੇਗੀ। ਤਾਂ ਇੱਥੇ ਜਿਹੜੀਆਂ ਆਪਸ਼ਨ ਨੇ ਉਹ ਬੀ ਆਪਸ਼ਨ ਹਾਈ ਲਿਖਿਆ ਵੱਧ, ਬਾਕੀ ਏ ਦੇ ਵਿੱਚ ਲੋ ਯਾਨੀ ਕਿ ਘੱਟ, ਸੀ ਉਪਰੋਕਤ ਦੋਨੋਂ, ਡੀ ਕੋਈ ਵੀ ਨਹੀਂ। ਤਾਂ ਇਹਦੀ ਜਿਹੜਾ ਆਨਸਰ ਹੈ, ਡੀਸੀ ਸ਼ੰਟ ਮੋਟਰ ਵਿੱਚ ਫੀਲਡ ਵਾਈਂਡਿੰਗ ਦੀ ਰੈਜ਼ਿਸਟੈਂਸ ਹਾਈ ਹੁੰਦੀ ਹੈ ਜਾਂ ਵੱਧ ਹੁੰਦੀ ਹੈ, ਤਾਂ ਆਪਸ਼ਨ ਬੀ ਇਸ ਦੀ ਸਹੀ ਹੈ। ਸੱਤਵਾਂ ਕੁਐਸਚਨ ਪੁੱਛਿਆ ਗਿਆ ਕਿ ਡੀਸੀ ਸ਼ੰਟ ਮੋਟਰ ਨੂੰ, ਇੱਥੇ ਆਪਸ਼ਨ ਲਿਖੀਆਂ ਹੋਈਆਂ ਨੇ, ਕੀ ਕਹਿੰਦੇ ਆ? ਆਪਸ਼ਨ ਏ ਹੈਗੀ ਆ ਵੇਰੀਏਬਲ ਸਪੀਡ ਮੋਟਰ ਕਹਿੰਦੇ ਆ, ਯਾਨੀ ਕਿ ਜਿਸ ਦੀ ਸਪੀਡ ਵੇਰੀ ਹੁੰਦੀ ਰਹਿੰਦੀ ਹੈ, ਚੇਂਜ ਹੁੰਦੀ ਰਹਿੰਦੀ ਹੈ। ਬੀ ਸਥਿਰ ਸਪੀਡ ਮੋਟਰ ਕਹਿੰਦੇ ਹਨ, C high starting torque motor ਕਹਿੰਦੇ ਹਨ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਜਿਹੜੀ ਡੀਸੀ ਸ਼ੰਟ ਮੋਟਰ ਹੈਗੀ ਆ, ਉਸ ਦੇ ਵਿੱਚ ਜਿਹੜੀ ਸਪੀਡ ਹੈ ਉਸ ਮੋਟਰ ਦੀ ਸਥਿਰ ਰਹਿੰਦੀ ਹੈਗੀ ਆ ਔਰ ਵੇਰੀ ਨਹੀਂ ਕਰਦੀ, ਇਸ ਦੇ ਉੱਪਰ ਲੋਡ ਦਾ ਜ਼ਿਆਦਾ ਇਫੈਕਟ ਨਹੀਂ ਪੈਂਦਾ। ਜਿਵੇਂ ਕਿ ਸੀਰੀਜ਼ ਮੋਟਰ ਦੇ ਵਿੱਚ ਲੋਡ ਜੇ ਵੇਰੀ ਕਰਦਾ, ਲੋਡ ਕਰੰਟ ਚੇਂਜ ਹੁੰਦਾ, ਤਾਂ ਫੀਲਡ ਦਾ ਕਰੰਟ ਵੀ ਚੇਂਜ ਹੁੰਦਾ, ਕਿਉਂਕਿ ਸੀਰੀਜ਼ ਵਿੱਚ ਲੋਡ ਕਰੰਟ, ਫੀਲਡ ਕਰੰਟ ਔਰ ਆਰਮੇਚਰ ਕਰੰਟ ਦਾ ਰਸਤਾ ਇੱਕੋ ਹੀ ਹੈ। ਤਾਂ ਉੱਥੇ ਜੇ ਕਰੰਟ ਚੇਂਜ ਹੁੰਦਾ, ਲੋਡ ਚੇਂਜ ਹੁੰਦਾ, ਤਾਂ ਸਪੀਡ ਵੇਰੀ ਕਰਦੀ ਹੈ। ਤਾਂ ਸਟਾਰਟਿੰਗ ਟਾਰਕ ਵੀ ਜਿਹੜਾ ਹੈਗਾ, high starting torque series motor ਦਾ ਜ਼ਿਆਦਾ ਹੁੰਦਾ। ਤਾਂ ਇੱਥੇ ਜਿਹੜੀ ਡੀਸੀ ਸ਼ੰਟ ਮੋਟਰ ਹੈ, ਉਸ ਨੂੰ ਸਥਿਰ ਸਪੀਡ ਮੋਟਰ ਕਹਿੰਦੇ ਆ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ ਸੱਤਵੇਂ ਦੀ।
ਅੱਠਵਾਂ ਕੁਐਸਚਨ ਹੈ, ਡੀਸੀ ਮੋਟਰਾਂ ਦੀ ਗਤੀ ਦੀ ਦਿਸ਼ਾ ਯਾਨੀ ਕਿ ਡਾਇਰੈਕਸ਼ਨ ਆਫ ਰੋਟੇਸ਼ਨ, ਉਹਨਾਂ ਦੇ ਘੁੰਮਣ ਦੀ ਜਿਹੜੀ ਦਿਸ਼ਾ ਹੈ, ਬਦਲਣ ਲਈ ਕੀ ਕਰਨਾ ਚਾਹੀਦਾ ਹੈ? ਕਈ ਵਾਰ ਅਸੀਂ ਮੋਟਰ ਨੂੰ ਸਟਾਰਟ ਕਰਦੇ ਹਾਂ, ਉਹ ਕਲੋਕਵਾਈਜ਼ ਘੁੰਮਦੀ ਹੈ, ਲੇਕਿਨ ਸਾਡਾ ਜਿਹੜਾ ਕੰਮ ਹੈਗਾ, ਜਿੱਥੇ ਅਸੀਂ ਕੰਮ ਚਾਹੀਦਾ, ਉੱਥੇ ਸਾਨੂੰ ਮੋਟਰ ਐਂਟੀ ਕਲੋਕਵਾਈਜ਼ ਘੁੰਮਣੀ ਚਾਹੀਦੀ ਹੈ। ਤਾਂ ਉਸ ਵੇਲੇ ਅਸੀਂ ਕੀ ਕਰਾਂਗੇ ਉਸ ਦੇ ਘੁੰਮਣ ਦੀ ਦਿਸ਼ਾ ਨੂੰ ਜੇ ਚੇਂਜ ਕਰਨਾ, ਤਾਂ ਆਪਸ਼ਨ ਏ ਹੈਗਾ ਆਰਮੇਚਰ ਅਤੇ ਫੀਲਡ ਦੋਨਾਂ ਦੇ ਕਨੈਕਸ਼ਨ ਨੂੰ ਬਦਲੋ। ਬੀ ਹੈਗਾ ਆਰਮੇਚਰ ਜਾਂ ਫੀਲਡ ਵਿੱਚੋਂ ਕਿਸੇ ਇੱਕ ਦੀ ਪੋਲੈਰਿਟੀ ਬਦਲੋ, ਯਾਨੀ ਕਿ ਜਿਹੜੀ ਉਹਨੂੰ ਸਪਲਾਈ ਮਿਲ ਰਹੀ ਹੈ, ਆਰਮੇਚਰ ਜਾਂ ਫੀਲਡ ਦੋਨਾਂ ਚੋਂ ਕਿਸੇ ਇੱਕ ਦੀ ਸਪਲਾਈ ਜਿਹੜੀ ਉਹ ਬਦਲ ਦਿਓ, ਕਨੈਕਸ਼ਨ ਚੇਂਜ ਕਰ ਦਿਓ। ਸੀ ਸਪਲਾਈ ਪੋਲੈਰਿਟੀ ਬਦਲੋ, ਯਾਨੀ ਕਿ ਜਿਹੜੀ ਸਪਲਾਈ ਅਸੀਂ ਦੇ ਰਹੇ ਹਾਂ ਪੋਜ਼ੀਟਿਵ ਔਰ ਨੈਗੇਟਿਵ, ਉਹ ਸਪਲਾਈ ਨੂੰ ਚੇਂਜ ਕਰੋ। ਔਰ ਡੀ ਹੈਗਾ ਉਪਰੋਕਤ ਸਾਰੇ। ਤਾਂ ਇੱਥੇ ਮੈਂ ਤੁਹਾਨੂੰ ਦਿਖਾਉਣਾ ਹੈਗਾ, ਦੋ ਮੋਟਰ ਦੇ ਕਨੈਕਸ਼ਨ ਦਿਖਾਏ ਗਏ ਆ, ਡੀਸੀ ਸ਼ੰਟ ਮੋਟਰ ਔਰ D C series motor, D C shunt, D C series. ਤਾਂ ਇੱਥੇ ਜੇ ਅਸੀਂ ਦੋਨੋਂ ਦੀ ਜਿਹੜੀ ਪੋਲੈਰਿਟੀ ਚੇਂਜ ਕਰਦੇ ਹਾਂ, ਜਿਹੜੀ ਪੋਜ਼ੀਟਿਵ ਸਾਈਡ ਨੈਗੇਟਿਵ ਔਰ ਨੈਗੇਟਿਵ ਸਾਈਡ ਜੇ ਪੋਜ਼ੀਟਿਵ ਕਰਦੇ ਹਾਂ ਦੋਨੋਂ ਮੋਟਰਾਂ ਦੇ ਕੇਸ, ਤਾਂ ਉੱਥੇ ਜਿਹੜੇ ਮੈਗਨੈਟਿਕ ਫੀਲਡ ਬਣਨਾ ਆਰਮੇਚਰ ਔਰ ਸ਼ੰਟ ਵਾਈਂਡਿੰਗ ਜਾਂ ਆਰਮੇਚਰ ਜਾਂ ਸੀਰੀਜ਼ ਵਾਈਂਡਿੰਗ ਦਾ, ਉਹ ਦੋਨੋਂ ਹੀ ਚੇਂਜ ਹੋ ਜਾਣਗੇ। ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜੀ ਘੁੰਮਣ ਦੀ ਦਿਸ਼ਾ ਉਹ ਇੱਕੋ ਜਿਹੀ ਰਹੂਗੀ। ਜੇ ਅਸੀਂ ਇੱਥੇ ਦੋਨਾਂ ਦੇ ਚੇਂਜ ਕਰ ਦਿੰਦੇ ਹਾਂ ਦੋਨੋਂ ਸਾਈਡਾਂ, ਕਿ ਆਰਮੇਚਰ ਦੀਆਂ ਜਿਹੜੀਆਂ ਇਹ ਸਾਈਡ ਹੈ ਇੱਧਰਲੀ ਇਸ ਸਾਈਡ ਕਰ ਦਿੰਦੇ ਹਾਂ, ਨੀਚੇ ਵਾਲੀ ਉਹ ਪੋਜ਼ੀਟਿਵ ਨਾਲ, ਇਵੇਂ ਦੋਨਾਂ ਦੀ ਇਕੱਠਿਆਂ ਦੀ ਚੇਂਜ ਕਰਦੇ ਹਾਂ, ਤਾਂ ਪੋਲ ਫੇਰ ਉਸੇ ਤਰ੍ਹਾਂ ਰਹਿਣਗੇ, ਇਸ ਤਰ੍ਹਾਂ ਸੇਮ ਜਿਹੜੀ ਡਾਇਰੈਕਸ਼ਨ ਰਹੇਗੀ। ਤਾਂ ਜਦੋਂ ਵੀ ਅਸੀਂ ਕਿਸੇ ਡੀਸੀ ਮੋਟਰ ਦੀ ਜਿਹੜੀ ਡਾਇਰੈਕਸ਼ਨ ਚੇਂਜ ਕਰਨੀ ਹੈ, ਘੁੰਮਣ ਦੀ ਦਿਸ਼ਾ, ਤਾਂ ਦੋਨਾਂ ਵਿੱਚੋਂ ਜਾਂ ਆਰਮੇਚਰ ਜਾਂ ਸ਼ੰਟ ਵਾਈਂਡਿੰਗ ਜਾਂ ਸੀਰੀਜ਼ ਵਾਈਂਡਿੰਗ ਆਰਮੇਚਰ, ਦੋਨਾਂ ਵਿੱਚੋਂ ਕਿਸੇ ਇੱਕ ਦੇ ਜਿਹੜੀ ਪੋਲੈਰਿਟੀ ਆ, ਕਨੈਕਸ਼ਨ ਆ, ਉਹ ਆਪਸ ਵਿੱਚ ਬਦਲ ਦਿਆਂਗੇ, ਤਾਂ ਇੱਥੇ ਮੋਟਰ ਦੀ ਦਿਸ਼ਾ ਬਦਲ ਜਾਵੇਗੀ। ਤਾਂ ਇੱਥੇ ਜਿਹੜੀ ਬੀ ਆਪਸ਼ਨ ਹੈ, ਇਸ ਦੇ ਵਿੱਚ ਕਿਹਾ ਗਿਆ ਆਰਮੇਚਰ ਜਾਂ ਫੀਲਡ ਵਿੱਚੋਂ ਕਿਸੇ ਇੱਕ ਦੀ ਪੋਲੈਰਿਟੀ ਬਦਲੋ, ਤਾਂ ਇਸ ਦਾ ਜਿਹੜਾ ਆਨਸਰ ਬੀ ਸਹੀ ਹੈ ਅੱਠਵੇਂ ਦਾ। ਨੌਵਾਂ ਕੁਐਸਚਨ ਹੈ, ਜਦੋਂ ਡੀਸੀ ਮੋਟਰਾਂ ਦਾ ਆਰਮੇਚਰ ਸਥਿਰ ਹੁੰਦਾ ਹੈ ਤਾਂ ਤਾਂ ਕੀ ਹੁੰਦਾ? ਆਪਸ਼ਨ ਏ ਹੈਗਾ ਬੈਕ ਈਐਮਐਫ ਘੱਟ ਹੁੰਦੀ ਹੈ, ਬੀ ਹੈਗਾ ਬੈਕ ਈਐਮਐਫ ਜ਼ੀਰੋ ਹੁੰਦੀ ਹੈ, ਸੀ ਬੈਕ ਈਐਮਐਫ ਬਹੁਤ ਜ਼ਿਆਦਾ ਹੁੰਦੀ ਹੈ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਪਹਿਲਾਂ ਅਸੀਂ ਜਾਣ ਲਈਏ ਕਿ ਬੈਕ ਈਐਮਐਫ ਹੁੰਦੀ ਕੀ ਹੈ। E M F means electromotive force. ਤਾਂ ਬੈਕ ਅੱਗੇ ਲਿਖਿਆ, ਬੈਕ ਈਐਮਐਫ ਕੀ ਹੁੰਦੀ ਹੈ? ਤਾਂ ਇੱਕ ਜਿਵੇਂ ਪਹਿਲੇ ਸਟਾਰਟਿੰਗ 'ਚ ਕੁਐਸਚਨ 'ਚ ਦੱਸਿਆ ਸੀ ਕਿ ਡੀਸੀ ਮੋਟਰ ਜਿਹੜੀ ਇਲੈਕਟ੍ਰੋਮੈਗਨੈਟਿਕ ਡਰੈਗ ਦੇ ਸਿਧਾਂਤ 'ਤੇ ਕੰਮ ਕਰਦੀ ਹੈ, ਜਿਸ ਦੇ ਅਨੁਸਾਰ ਜਦੋਂ ਚੁੰਬਕੀ ਖੇਤਰ ਦੇ ਵਿੱਚ ਕਰੰਟ ਲਿਜਾ ਰਹੇ ਕੰਡਕਟਰ ਨੂੰ ਰੱਖਦੇ ਹਾਂ, ਤਾਂ ਇਸ ਕੰਡਕਟਰ ਦੇ ਉੱਪਰ ਇੱਕ ਟਾਰਕ ਪੈਦਾ ਹੁੰਦਾ। ਜਿਹੜਾ ਮੇਨ ਫੀਲਡ ਆ ਉਹ ਇਸ ਨੂੰ ਬਾਹਰ ਧੱਕਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇੱਥੇ ਦੋ ਮੈਗਨੇਟ ਬਣ ਜਾਂਦੇ ਆ। ਇੱਕ ਮੇਨ ਫੀਲਡ ਆ ਜਿਹੜਾ ਨਾਰਥ ਸਾਊਥ ਫੀਲਡ ਪੋਲ ਨੇ, ਔਰ ਜਦੋਂ ਅਸੀਂ ਆਰਮੇਚਰ ਜਾਂ ਇਸ ਕੋਇਲ ਜਾਂ ਕੰਡਕਟਰ ਨੂੰ ਸਪਲਾਈ ਦਿੱਤੀ ਹੈ, ਤਾਂ ਉਦੋਂ ਇਸ ਦਾ ਵੀ ਆਪਣਾ ਚੁੰਬਕੀ ਖੇਤਰ ਬਣੇਗਾ, ਜਿਹੜਾ ਮੇਨ ਫੀਲਡ ਆ ਉਹ ਇਸ ਨੂੰ ਬਾਹਰ ਵੱਲ ਧੱਕਣ ਦੀ ਕੋਸ਼ਿਸ਼ ਕਰਦਾ।
ਤਾਂ ਹੁਣ ਜਦੋਂ ਇੱਥੇ ਚਾਲਕ ਘੁੰਮੇਗਾ ਤਾਂ ਇਸਨੇ ਕਲੋਕਵਾਈਜ਼ ਜਾਂ ਐਂਟੀ ਕਲੋਕਵਾਈਜ਼ ਘੁੰਮਣਾ ਹੈ। ਤਾਂ ਉਸ ਵੇਲੇ ਜਦੋਂ ਇਹਨੇ ਘੁੰਮਣਾ ਸ਼ੁਰੂ ਕਰਨਾ ਹੈ, ਤਾਂ ਇਸ ਨੇ ਜਿਹੜੀਆਂ ਚੁੰਬਕੀ ਬਲ ਰੇਖਾਵਾਂ ਨੂੰ ਕੱਟੇਗਾ। ਤਾਂ ਇੱਥੇ Faraday law of electromagnetic induction ਹੈ ਜਿਹੜਾ ਸਿਧਾਂਤ, ਉਹ ਲਾਗੂ ਹੋ ਜਾਏਗਾ। ਤਾਂ ਇਹ ਕੰਡਕਟਰ ਜਿਹਨੂੰ ਅਸੀਂ ਸਪਲਾਈ ਦਿੱਤੀ ਆ, ਇਸ ਦੇ ਵਿੱਚ ਵੀ E M F induce ਹੋ ਜਾਏਗੀ, ਕਿਉਂਕਿ ਇਹ ਕੰਡਕਟਿੰਗ ਮਟੀਰੀਅਲ ਆ, ਕੰਡਕਟਰ ਹੈ ਔਰ ਚੁੰਬਕੀ ਖੇਤਰ ਨੂੰ ਕੱਟ ਰਿਹਾ ਜਦੋਂ ਇਹ ਚੁੰਬਕੀ ਬਲ ਰੇਖਾਵਾਂ ਦੇ ਵਿੱਚੋਂ ਘੁੰਮੇਗਾ। ਤਾਂ ਉਹ ਜਿਹੜੀ E M F ਪੈਦਾ ਹੋਈ ਹੈ, ਉਹ ਦਿੱਤੀ ਸਪਲਾਈ ਤੋਂ ਉਲਟ ਹੁੰਦੀ ਹੈ, ਯਾਨੀ ਕਿ ਜਿਹੜੀ ਸਾਈਡ ਅਸੀਂ ਪੋਜ਼ੀਟਿਵ ਸਪਲਾਈ ਦਿੱਤੀ ਹੈ, ਤਾਂ ਜਿਹੜੀ ਇੰਡਿਊਸ E M F ਹੋਈ ਹੈ, ਉਹ ਇੱਧਰਲੀ ਸਾਈਡ ਨੈਗੇਟਿਵ ਹੋਏਗੀ ਔਰ ਇੱਧਰ ਨੈਗੇਟਿਵ ਵਾਲੀ ਸਾਈਡ ਪੋਜ਼ੀਟਿਵ ਹੋਏਗੀ। ਤਾਂ ਦਿੱਤੀ ਸਪਲਾਈ ਤੋਂ ਉਲਟ ਹੁੰਦੀ ਹੈ, ਇਸ ਕਰਕੇ ਇਸ E M F ਨੂੰ ਬੈਕ E M F ਕਿਹਾ ਜਾਂਦਾ। ਤਾਂ ਇਹ ਤਕਰੀਬਨ ਜਿਹੜੀ ਸਪਲਾਈ ਅਸੀਂ ਦਿੱਤੀ ਹੁੰਦੀ ਹੈ, ਉਸ ਦਾ ਅਠਾਨਵੇਂ ਪਰਸੈਂਟੇਜ ਹੁੰਦੀ ਹੈ। ਲੇਕਿਨ ਜਦੋਂ ਆਰਮੇਚਰ ਸਥਿਰ ਹੈ, ਆਰਮੇਚਰ ਸਥਿਰ ਹੈ, ਯਾਨੀ ਕਿ ਇਹ ਘੁੰਮ ਨਹੀਂ ਰਿਹਾ, ਤਾਂ ਉਸ ਵੇਲੇ ਕੋਈ E M F ਪੈਦਾ ਨਹੀਂ ਹੁੰਦੀ, ਕਿਉਂਕਿ ਇਹ ਕੰਡਕਟਰ ਕਿਸੇ ਮੈਗਨੈਟਿਕ ਲਾਈਨ ਨੂੰ ਕੱਟ ਨਹੀਂ ਰਿਹਾ ਹੁੰਦਾ। ਤਾਂ ਇੱਥੇ ਜਿਹੜਾ ਆਨਸਰ ਅਸੀਂ ਦੇਵਾਂਗੇ ਕਿ ਜਦੋਂ D C motor ਦਾ ਆਰਮੇਚਰ ਸਥਿਰ ਹੁੰਦਾ ਹੈ, ਤਾਂ ਜਿਹੜੀ ਬੈਕ E M F ਹੈ, ਉਹ ਜ਼ੀਰੋ ਹੁੰਦੀ ਹੈ। ਆਪਸ਼ਨ ਬੀ ਸਹੀ ਹੈ ਨੌਵੇਂ ਦੀ। ਦਸਵਾਂ ਕੁਐਸਚਨ ਹੈ, D C shunt motor ਦੇ ਆਰਮੇਚਰ ਕੰਟਰੋਲ ਨਾਲ ਮੋਟਰ ਦੀ ਸਪੀਡ ਤੇ ਕੀ ਅਸਰ ਪੈਂਦਾ ਹੈ? ਆਪਸ਼ਨ ਏ ਹੈਗੀ ਹੈ ਨਾਰਮਲ ਸਪੀਡ ਤੋਂ ਵੱਧ ਪ੍ਰਾਪਤ ਹੁੰਦੀ ਹੈ, ਬੀ ਹੈਗਾ ਨਾਰਮਲ ਸਪੀਡ ਤੋਂ ਘੱਟ ਪ੍ਰਾਪਤ ਹੁੰਦੀ ਹੈ, ਸੀ ਹੈਗਾ ਸਪੀਡ ਦਾ ਕੋਈ ਫਰਕ ਨਹੀਂ ਪੈਂਦਾ ਔਰ ਡੀ ਹੈਗਾ ਉਪਰੋਕਤ ਕੋਈ ਵੀ ਨਹੀਂ। ਤਾਂ ਜਿਹੜੀ ਨਾਰਮਲ ਸਪੀਡ ਤੋਂ ਅਸੀਂ ਸਪੀਡ ਵੱਧ ਜਾਂ ਘੱਟ ਪ੍ਰਾਪਤ ਕਰਨ ਲਈ D C shunt motor ਦੇ ਉੱਪਰ ਦੋ ਜਿਹੜੇ ਵਿਧੀਆਂ ਅਪਣਾਉਂਦੇ ਆ, ਆਰਮੇਚਰ ਕੰਟਰੋਲ ਔਰ ਫੀਲਡ ਕੰਟਰੋਲ। ਤਾਂ ਜਦੋਂ ਆਰਮੇਚਰ ਦੇ ਸੀਰੀਜ਼ ਵਿੱਚ ਅਸੀਂ ਰਜਿਸਟੈਂਸ ਐਡ ਕਰਦੇ ਹਾਂ, ਤਾਂ ਉਸ ਸਮੇਂ ਬੈਕ E M F ਘਟ ਜਾਂਦੀ ਹੈ, ਜਿਹੜੀ ਅਸੀਂ ਉੱਪਰ ਕੁਐਸਚਨ ਦੇ ਵਿੱਚ ਜਾਣਿਆ ਸੀ, ਕਿਉਂਕਿ ਜਿਹੜੀ ਸਪੀਡ ਹੈਗੀ ਆ, ਉਹ ਫਲਕਸ ਦੇ ਇਨਵਰਸਲੀ ਪ੍ਰੋਪੋਰਸ਼ਨਲ, ਯਾਨੀ ਕਿ ਉਲਟ ਅਨੁਪਾਤੀ ਹੁੰਦੀ ਹੈ ਔਰ ਜਿਹੜੀ ਬੈਕ E M F ਹੈ, ਉਹਦੇ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ। ਤਾਂ ਜਦੋਂ ਅਸੀਂ ਆਰਮੇਚਰ ਦੇ ਸੀਰੀਜ਼ ਵਿੱਚ ਰਜਿਸਟੈਂਸ ਐਡ ਕਰਾਂਗੇ, ਤਾਂ ਬੈਕ E M F ਘਟ ਜਾਵੇਗੀ, ਜਿਸ ਦੇ ਨਾਲ ਜਿਹੜੀ ਨਾਰਮਲ ਸਪੀਡ ਹੈ, ਜਿਹੜੀ ਉਸ ਮੋਟਰ ਦੀ ਫਿਕਸ ਹੈਗੀ ਆ, ਉਸ ਤੋਂ ਸਪੀਡ ਘੱਟ ਪ੍ਰਾਪਤ ਹੋਵੇਗੀ। ਤਾਂ ਇੱਥੇ ਜਿਹੜੀ ਆਪਸ਼ਨ ਬੀ ਦਸਵੇਂ ਦੀ ਸਹੀ ਹੈ। ਗਿਆਰ੍ਹਵਾਂ ਕੁਐਸਚਨ ਹੈ, D C series motor ਨੂੰ ਸਟਾਰਟ ਕਰਨ ਲਈ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ? ਤਾਂ ਜਿਹੜੀਆਂ D C ਮੋਟਰਾਂ ਨੇ, ਇਹਨਾਂ ਨੂੰ ਸਟਾਰਟ ਕਰਨ ਦੇ ਲਈ ਜਿਹੜੇ ਸਟਾਰਟਰ ਦੀ ਜ਼ਰੂਰਤ ਪੈਂਦੀ ਹੈ, ਸਟਾਰਟਿੰਗ ਕਰੰਟ ਜ਼ਿਆਦਾ ਹੋਣ ਕਰਕੇ, ਤਾਂ ਉੱਥੇ ਆਰਮੇਚਰ ਦੀ ਰਜਿਸਟੈਂਸ ਘੱਟ ਹੁੰਦੀ ਹੈ ਔਰ ਇਸੇ ਨੂੰ ਸਟਾਰਟਿੰਗ ਕਰੰਟ ਨੂੰ ਬਚਾਉਣ ਵਾਸਤੇ, ਜਿਹੜਾ ਘੱਟ ਕਰਨ ਲਈ ਜਿਹੜਾ ਸਟਾਰਟਰ ਦੀ ਵਰਤੋਂ ਕਰਦੇ ਆ। ਤਾਂ ਇਹ ਮੁੱਖ ਰੂਪ ਵਿੱਚ ਤਿੰਨ ਤਰ੍ਹਾਂ ਦੇ ਸਟਾਰਟਰ ਹੈਗੇ ਆ, D C two point, D C three point ਔਰ D C four point starter। ਅਲੱਗ-ਅਲੱਗ ਮੋਟਰ ਦੇ ਲਈ ਇਹ ਸਟਾਰਟਰ ਵਰਤੇ ਜਾਂਦੇ ਆ। ਇਸੇ ਚੈਨਲ ਦੇ ਉੱਪਰ ਇਹਨਾਂ ਸਾਰੇ ਸਟਾਰਟਰਾਂ ਦੀਆਂ ਵੀਡੀਓ ਬਣੀਆਂ ਹੋਈਆਂ, ਇਸ ਦੇ ਵਿੱਚ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਕਿਹੜੀ ਮੋਟਰ ਲਈ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ ਔਰ ਨਾਲ ਹੀ ਉਸ ਦੇ ਅੰਦਰ ਕੀ ਕੀ ਪਾਰਟਸ ਲੱਗੇ ਹੋਏ ਆ ਔਰ ਕਿਸ ਤਰ੍ਹਾਂ ਇਹ ਸਟਾਰਟਰ ਕੰਮ ਕਰਦਾ, ਉਹ ਤੁਸੀਂ ਵੀਡੀਓ ਦੇ ਵਿੱਚ ਜਾਂ ਇਸ ਚੈਨਲ ਦੇ ਉੱਪਰ ਜਾ ਕੇ ਵੀਡੀਓ ਦੇਖ ਸਕਦੇ ਹੋ। ਤਾਂ ਇੱਥੇ D C series motor ਬਾਰੇ ਪੁੱਛਿਆ, ਤਾਂ D C series motor ਦੇ ਵਾਸਤੇ ਟੂ ਪੁਆਇੰਟ ਸਟਾਰਟਰ ਵਰਤਿਆ ਜਾਂਦਾ। ਆਪਸ਼ਨ ਇਸ ਦੀ ਬੀ ਸਹੀ ਹੈ। ਬਾਰ੍ਹਵਾਂ ਕੁਐਸਚਨ ਹੈ, ਡੀਸੀ ਸ਼ੰਟ ਮੋਟਰ ਵਿੱਚ ਫੀਲਡ ਕੰਟਰੋਲ ਨਾਲ ਮੋਟਰ ਦੀ ਸਪੀਡ ਤੇ ਕੀ ਅਸਰ ਪਵੇਗਾ? ਇਸ ਤੋਂ ਪਹਿਲਾਂ ਜਿਹੜਾ ਅਸੀਂ ਕੁਐਸਚਨ ਦਸ ਨੰਬਰ ਕੀਤਾ ਸੀ, ਉਸ ਦੇ ਵਿੱਚ ਆਰਮੇਚਰ ਕੰਟਰੋਲ ਦੇ ਬਾਰੇ ਗੱਲ ਕੀਤੀ ਸੀ। ਇੱਥੇ ਫੀਲਡ ਕੰਟਰੋਲ ਹੈ, ਕਿਉਂਕਿ ਜਿਹੜਾ ਡੀਸੀ ਸ਼ੰਟ ਮੋਟਰ ਹੈ, ਇਸ ਦੇ ਵਿੱਚ ਆਰਮੇਚਰ ਔਰ ਫੀਲਡ ਦੋ ਪਾਰਟ ਆ ਜਾਂਦੇ ਆ। ਤਾਂ ਪਹਿਲਾਂ ਆਰਮੇਚਰ ਦੇ ਜਦੋਂ ਸੀਰੀਜ਼ ਦੇ ਵਿੱਚ ਅਸੀਂ ਫੀਲਡ ਸੌਰੀ ਰਜਿਸਟੈਂਸ ਲਗਾਉਣੇ ਆ, ਤਾਂ ਜਿਹੜੀ ਬੈਕ ਈਐਮਐਫ ਘਟ ਜਾਂਦੀ ਹੈ, ਤਾਂ ਨਾਰਮਲ ਤੋਂ ਸਪੀਡ ਘੱਟ ਮਿਲਦੀ ਹੈ। ਲੇਕਿਨ ਜਦੋਂ ਅਸੀਂ ਫੀਲਡ ਵਾਈਂਡਿੰਗ ਦੇ ਸੀਰੀਜ਼ ਵਿੱਚ ਰਜਿਸਟੈਂਸ ਲਗਾਉਣੇ ਆ, ਫੀਲਡ ਨੂੰ ਕੰਟਰੋਲ ਕਰਦੇ ਆ, ਤਾਂ ਜਦੋਂ ਫੀਲਡ ਦੇ ਸੀਰੀਜ਼ ਵਿੱਚ ਰਜਿਸਟੈਂਸ ਲੱਗੇਗੀ ਤਾਂ ਫੀਲਡ ਦਾ ਕਰੰਟ ਜਿਹੜਾ ਘਟ ਜਾਏਗਾ, ਫਲਕਸ ਘਟ ਜਾਏਗਾ। ਤਾਂ ਜਿਹੜੀ ਸਪੀਡ ਹੈਗੀ ਆ ਮੋਟਰ ਦੀ, ਉਹ ਫਲਕਸ ਦੇ ਇਨਵਰਸਲੀ ਪ੍ਰੋਪੋਰਸ਼ਨਲ ਹੁੰਦੀ ਹੈ ਕਿ ਜੇ ਫਲਕਸ ਵਧੇਗਾ ਤਾਂ ਸਪੀਡ ਘਟੇਗੀ ਔਰ ਜੇ ਫਲਕਸ ਘਟੇਗਾ ਤਾਂ ਸਪੀਡ ਵੱਧ ਜਾਵੇਗੀ। ਤਾਂ ਇੱਥੇ ਜਦੋਂ ਅਸੀਂ ਫੀਲਡ ਦੇ ਸੀਰੀਜ਼ ਵਿੱਚ ਰਜਿਸਟੈਂਸ ਲਗਾਵਾਂਗੇ ਤਾਂ ਫੀਲਡ ਦਾ ਕਰੰਟ ਘਟਣ ਨਾਲ ਫੀਲਡ ਫਲਕਸ ਘਟੇਗਾ ਔਰ ਨਾਰਮਲ ਤੋਂ ਸਪੀਡ ਵੱਧ ਜੂਗੀ। ਤਾਂ ਇੱਥੇ ਆਪਸ਼ਨ ਜਿਹੜੀਆਂ ਦਿੱਤੀਆਂ ਗਈਆਂ ਨੇ, ਉਹ ਇਹ ਹੈਗੀ ਆ, ਨਾਰਮਲ ਤੋਂ ਸਪੀਡ ਘੱਟ ਪ੍ਰਾਪਤ ਹੁੰਦੀ ਹੈ, ਬੀ ਨਾਰਮਲ ਤੋਂ ਸਪੀਡ ਵੱਧ ਪ੍ਰਾਪਤ ਹੁੰਦੀ ਹੈ, ਸੀ ਸਪੀਡ ਸਥਿਰ ਰਹਿੰਦੀ ਹੈ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਇੱਥੇ ਆਪਸ਼ਨ ਬੀ ਹੈਗੀ ਆ, ਨਾਰਮਲ ਤੋਂ ਸਪੀਡ ਵੱਧ ਜਾਂਦੀ ਹੈ। ਤਾਂ ਥੋੜ੍ਹਾ ਜਿਹਾ ਫਿਰ ਬਰੀਫਲੀ ਦੱਸ ਦੇਵਾਂ, ਜਦੋਂ ਅਸੀਂ ਨਾਰਮਲ ਤੋਂ ਸਪੀਡ ਵਧਾਉਣੀ ਹੈ ਤਾਂ ਅਸੀਂ ਫੀਲਡ ਕੰਟਰੋਲ ਮੈਥਡ ਯੂਜ਼ ਕਰਦੇ ਹਾਂ ਔਰ ਅਗਰ ਅਸੀਂ ਨਾਰਮਲ ਤੋਂ ਸਪੀਡ ਘੱਟ ਪ੍ਰਾਪਤ ਕਰਨੀ ਹੈ ਤਾਂ ਉੱਥੇ ਅਸੀਂ ਆਰਮੇਚਰ ਕੰਟਰੋਲ ਮੈਥਡ ਯੂਜ਼ ਕਰਦੇ ਹੈਗੇ ਹਾਂ। ਤੇਰ੍ਹਵਾਂ ਕੁਐਸਚਨ ਹੈ, ਥ੍ਰੀ ਪੁਆਇੰਟ ਸਟਾਰਟਰ ਵਿੱਚ ਨੋ ਵੋਲਟ ਕੋਇਲ ਐਨ ਵੀ ਸੀ ਹੇਠ ਦਿੱਤਿਆਂ ਵਿੱਚੋਂ ਕਿਸ ਦੇ ਸੀਰੀਜ਼ ਵਿੱਚ ਹੁੰਦੀ ਹੈ? ਆਪਸ਼ਨ ਏ ਹੈਗਾ supply, B armature, C lever, D field. ਤਾਂ ਇਹ ਜਿਹੜੇ ਅਲੱਗ-ਅਲੱਗ ਆਪਸ਼ਨ ਦੱਸੀਆਂ, ਤਾਂ ਕਿਸ ਦੇ ਸੀਰੀਜ਼ ਵਿੱਚ ਨੋ ਵੋਲਟ ਕੋਇਲ ਹੁੰਦੀ ਹੈ? three point starter three point starter ਜਿਹੜਾ ਡੀਸੀ ਸ਼ੰਟ ਮੋਟਰ ਜਾਂ ਕੰਪਾਊਂਡ ਮੋਟਰ ਨੂੰ ਚਲਾਉਣ ਦੇ ਲਈ ਅਸੀਂ ਵਰਤਦੇ ਹਾਂ, ਇਸ ਤਰ੍ਹਾਂ ਦਾ ਆ ਜਾਂਦਾ ਥ੍ਰੀ ਪੁਆਇੰਟ ਸਟਾਰਟਰ। ਥ੍ਰੀ ਪੁਆਇੰਟ ਤੋਂ ਭਾਵ ਤਿੰਨ ਪੁਆਇੰਟ ਨੇ ਇਸ ਦੇ, ਐਲ, ਜ਼ੈਡ ਔਰ ਏ। ਐਲ ਮੀਨਸ ਲਾਈਨ, ਜਿਹੜਾ ਸਪਲਾਈ ਨਾਲ ਜੁੜਿਆ ਹੋਇਆ, ਜ਼ੈਡ ਮੀਨਸ ਫੀਲਡ ਔਰ ਜਿਹੜਾ ਏ ਆ ਉਹ ਆਰਮੇਚਰ ਨਾਲ ਕਨੈਕਟ ਹੁੰਦਾ। ਤਾਂ ਇਹ ਤਿੰਨ ਟਰਮੀਨਲਾਂ ਦੇ ਨਾਂ ਤੇ ਹੀ ਜਿਹੜਾ ਸਟਾਰਟਰ ਦਾ ਨਾਮ ਥ੍ਰੀ ਪੁਆਇੰਟ ਸਟਾਰਟਰ ਹੁੰਦਾ। ਤਾਂ ਇਸ ਦੇ ਵਿੱਚ ਜਿਹੜੀ ਨੋ ਵੋਲਟ ਰਿਲੀਜ਼ ਕੋਇਲ ਲਿਖਿਆ, ਇਸ ਨੂੰ ਅਸੀਂ ਐਨ ਵੀ ਸੀ ਕਹਿ ਦਿੰਦੇ ਹਾਂ। ਇਹ ਓਵਰਲੋਡ ਕੋਇਲ ਹੈ ਔਰ ਇਹ ਨੋ ਵੋਲਟ ਕੋਇਲ ਹੈ। ਤਾਂ ਇਹ ਕਿਸ ਦੇ ਸੀਰੀਜ਼ ਵਿੱਚ ਕਨੈਕਟ ਹੈਗੀ ਆ? ਇਹ ਇੱਥੋਂ ਚੱਲਦੇ ਆ ਤਾਂ ਡਾਇਰੈਕਟ ਆ ਕੇ ਫੀਲਡ ਦੇ ਨਾਲ ਕਨੈਕਟ ਹੁੰਦੀ ਹੈ। ਆਰਮੇਚਰ ਦੇ ਸੀਰੀਜ਼ ਵਿੱਚ ਇਹ ਰਜਿਸਟੈਂਸ ਹੈਗੀ ਆ, ਜਿਹੜਾ ਇਹ ਆਰਮੇਚਰ ਆ, ਔਰ ਇਹ ਹੈਗਾ ਜਿਹੜਾ ਫੀਲਡ ਵਾਈਂਡਿੰਗ, ਉਸ ਦੇ ਸੀਰੀਜ਼ ਵਿੱਚ ਇਹ ਨੋ ਵੋਲਟ ਕੋਇਲ ਆ। ਇੱਥੇ ਇਸ ਨੂੰ ਲੀਵਰ ਕਿਹਾ ਗਿਆ, ਜਿਹੜਾ ਇੱਥੇ ਸੀ ਆਪਸ਼ਨ ਦਿਖਾਈ ਗਈ ਹੈ, ਔਰ ਇਹ ਆ ਗਈ ਸਪਲਾਈ। ਤਾਂ ਜਿਹੜੀ ਨੋ ਵੋਲਟ ਕੋਇਲ ਆ, ਇੱਥੇ ਤੁਸੀਂ ਦੇਖੋਗੇ ਕਿ ਫੀਲਡ ਵਾਈਂਡਿੰਗ ਦੇ ਸੀਰੀਜ਼ ਵਿੱਚ ਕਨੈਕਟ ਹੈਗੀ ਆ। ਤਾਂ ਇੱਥੇ ਅਸੀਂ ਆਨਸਰ ਜਿਹੜਾ ਦੇਵਾਂਗੇ ਡੀ ਇਸ ਦਾ ਸਹੀ ਹੈ ਤੇਰ੍ਹਵੇਂ ਦਾ।
ਚੌਦਵਾਂ ਕੁਐਸਚਨ ਵੀ ਪਹਿਲੇ ਦੀ ਤਰ੍ਹਾਂ ਹੀ ਰਿਪੀਟ ਹੋਇਆ, ਮੈਂ ਦੁਬਾਰਾ ਦੱਸ ਚੁੱਕਿਆ ਇਸ ਬਾਰੇ ਪਹਿਲਾਂ ਵੀ। ਡੀਸੀ ਸੀਰੀਜ਼ ਮੋਟਰ ਵਿੱਚ ਫੀਲਡ ਵਾਈਂਡਿੰਗ ਦੀਆਂ ਟਰਨਾਂ ਡੈਸ਼ ਹੁੰਦੀਆਂ ਹਨ। ਆਪਸ਼ਨ ਏ ਵੱਧ, ਬੀ ਘੱਟ, ਸੀ ਬਰੀਕ ਤਾਰ ਦੀਆਂ ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਡੀਸੀ ਸੀਰੀਜ਼ ਮੋਟਰ ਵਿੱਚ ਜਿਹੜੀ ਫੀਲਡ ਵਾਈਂਡਿੰਗ ਆ, ਉਹ ਆਰਮੇਚਰ ਦੇ ਸੀਰੀਜ਼ ਵਿੱਚ ਹੁੰਦੀ ਹੈ ਔਰ ਫੀਲਡ ਵਾਈਂਡਿੰਗ ਦੀ ਜਿਹੜੀ ਰੈਜ਼ਿਸਟੈਂਸ ਆ, ਉਹ ਘੱਟ ਹੁੰਦੀ ਹੈ, ਮੋਟੀ ਤਾਰ ਔਰ ਘੱਟ ਟਰਨਾਂ ਹੁੰਦੀਆਂ, ਤਾਂ ਕਿ ਰੈਜ਼ਿਸਟੈਂਸ ਉਸਦੀ ਘੱਟ ਰਵੇ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ ਚੌਦ੍ਹਵੇਂ ਦੀ। ਪੰਦਰਵਾਂ ਕੁਐਸਚਨ, ਸੀਰੀਜ਼ ਮੋਟਰ ਨੂੰ ਹਮੇਸ਼ਾ ਡੈਸ਼ ਤੇ ਹੀ ਸਟਾਰਟ ਕਰਨਾ ਚਾਹੀਦਾ ਹੈ। ਆਪਸ਼ਨ ਏ ਹੈਗੀਆਂ A C voltage, B high voltage, C load ਔਰ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਇਸ ਦੇ ਬਾਰੇ ਡਿਟੇਲ ਦੇ ਵਿੱਚ ਅਸੀਂ ਪਿਛਲੇ ਕੁਐਸਚਨ ਦੇ ਵਿੱਚ ਜਾਣ ਚੁੱਕੇ ਹਾਂ ਕਿ ਜਿਹੜੀ ਇੱਕ ਡੀਸੀ ਸੀਰੀਜ਼ ਮੋਟਰ ਹੈਗੀ ਆ, ਉਸ ਨੂੰ ਹਮੇਸ਼ਾ ਲੋਡ ਦੇ ਉੱਪਰ ਹੀ ਸਟਾਰਟ ਕਰਨਾ ਚਾਹੀਦਾ ਹੈ। ਅਗਰ ਅਸੀਂ ਵਿਦਆਊਟ ਲੋਡ ਚਲਾਵਾਂਗੇ ਤਾਂ ਇਸ ਦੀ ਬਹੁਤ ਜ਼ਿਆਦਾ ਸਪੀਡ ਜਿਹੜੀ ਡੇਂਜਰਸ ਪੁਆਇੰਟ ਤੇ ਪਹੁੰਚ ਜਾਵੇਗੀ ਔਰ ਜਿਹੜੀ ਮੋਟਰ ਦੇ ਟੁੱਟਣ ਤੱਕ ਵੀ ਪਹੁੰਚ ਸਕਦੀ ਹੈ, ਇਸ ਦੀ ਨੌਬਤ ਆ ਸਕਦੀ ਹੈ। ਤਾਂ ਜਿਹੜੀ ਡੀਸੀ ਸੀਰੀਜ਼ ਮੋਟਰ ਹੈ, ਉਹ ਹਮੇਸ਼ਾ ਲੋਡ ਤੇ ਹੀ ਚਲਾਉਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.